ਕੀ ਕਰੀ ਜਾਂਦੇ ਯਾਰ ਇਹ? ਓ ਭਾਜੀ, ਓ ਭਾਜੀ, ਆਹ ਕੀ ਕਰ ਰਹੇ ਹੋ?
ਭਾਜੀ, ਦੱਬ ਦੇਣੀ ਹੈ, ਦੱਬ।
ਕੀ ਦੱਬ ਦੇਣਾ ਹੈ?
ਜਿਹੜੀ ਮਹਿੰਗੀ ਵੈਰਾਈਟੀ ਹੈ ਨਾ, ਮਹਿੰਗੀ ਵੈਰਾਈਟੀ ਦੱਬ ਦੇਣੀ ਹੈ।
ਮਹਿੰਗੀ ਵੈਰਾਈਟੀ ਦੱਬ ਦੇਣੀ ਹੈ?
ਮਹਿੰਗੀ ਵੈਰਾਈਟੀ ਦੱਬ ਦੇਣੀ ਹੈ ਭਾਜੀ, ਦੱਬ ਦੇਣੀ ਹੈ ਬਸ।
ਕਿਉਂ ਦੱਬ ਦੇਣੀ ਹੈ?
ਰੱਖੜੀ ਆਫਰਾਂ ਲਾਤੀਆਂ ਗੋਠੀ ਵਾਲਿਆਂ ਨੇ।
ਅੱਛਾ।
ਇਹ ਤਾਂ ਮੈਂ ਦੱਬ ਦੇਣੀ ਹੈ ਮਹਿੰਗੀ ਵੈਰਾਈਟੀ, ਮਹਿੰਗੀ ਵੈਰਾਈਟੀ।
ਚਲੋ ਤੁਸੀਂ ਗੁੱਸਾ ਨਾ ਕਰੋ, ਮਹਿੰਗੀ ਵੈਰਾਈਟੀ ਆਪਾਂ ਦੇਣੀ ਹੈ ਦੱਬ।
ਹਾਂ।
ਉਹ ਫਿਰ ਦਵਾਂਗੇ ਕੀ ਗਾਹਕਾਂ ਨੂੰ?
ਭਾਜੀ, ਆਪਾਂ ਦਵਾਂਗੇ ਬਹੁਤ ਘੈਂਟ ਆਫਰਾਂ।
ਅੱਛਾ।
ਅੱਧੇ ਰੇਟਾਂ ਤੇ।
ਕਾਹਦੀਆਂ ਆਫਰਾਂ?
ਇੱਕ ਮਿੰਟ, ਪਹਿਲਾਂ ਮੈਨੂੰ ਇਹਨੂੰ ਦੱਬ ਲੈਣ ਦਿਓ।
ਉਹ ਭਾਜੀ, ਇਹ ਤੇ ਮਹਿੰਗੀ ਵੈਰਾਈਟੀ ਦੱਬ ਤਾਂ ਦੇ ਦਿਓ। ਇੱਕ ਮਿੰਟ, ਤੁਸੀਂ ਗੁੱਸਾ ਨਾ ਕਰੋ, ਮੈਨੂੰ ਐਂ ਦੱਸੋ, ਮਹਿੰਗੀ ਵੈਰਾਈਟੀ ਦੱਬ ਕੇ ਆਪਾਂ ਦੇਣਾ ਕੀ ਆ ਉਸ ਤੋਂ ਬਾਅਦ?
ਭਾਜੀ, ਇਹਦੇ ਥੱਲੋਂ ਨਿਕਲੂਗੀ ਸਸਤੀ ਵੈਰਾਈਟੀ।
ਇਹਦੇ ਥੱਲੋਂ ਨਿਕਲੂਗੀ?
ਇਹਦੇ ਥੱਲੋਂ ਹੀ ਨਿਕਲੂਗੀ, ਮੈਨੂੰ ਇਹਨੂੰ ਦੱਬ ਲੈਣ ਦਿਓ।
ਦੱਬੋ ਫਿਰ।
ਦੱਬੋ ਇਹਨੂੰ। ਦੱਬੋ।
ਓਏ, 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 ਨਿਕਲ ਗਈ, ਓਏ, ਨਿਕਲ ਗਈ, ਨਿਕਲ ਗਈ, ਨਿਕਲ ਗਈ।
ਆ ਇਹ ਸੀ ਦੇਖ।
ਅੱਛਾ ਯਾਰ।
ਭਾਜੀ, ਕੀ ਨਿਕਲਿਆ?
ਸਸਤੀ ਵੈਰਾਈਟੀ ਦੇ ਸੂਟ।
ਕਿੱਥੇ ਮਿਲਣਗੇ?
ਕਿੱਥੇ ਮਿਲਣਗੇ ਤਾਂ ਮੈਨੂੰ ਪਤਾ ਹੀ ਨਹੀਂ।
ਭਾਜੀ, ਸਸਤੀ ਵੈਰਾਈਟੀ ਮਿਲੂਗੀ ਤੁਹਾਨੂੰ ਗੋਠੀ ਵਾਲਿਆਂ ਦੇ। ਹਾਂ।
ਲਓ ਜੀ ਭਾਜੀ, ਵਾਕਈ ਭਾਜੀ ਨੇ ਕੁੱਟ-ਕੁੱਟ ਧਰਤੀ ਚੋਂ ਕੱਢਤੀ ਸਸਤੀ ਵੈਰਾਈਟੀ। ਇਹ ਤੁਹਾਨੂੰ ਮਿਲੂਗੀ, ਤੁਹਾਨੂੰ ਵੀ ਪਤਾ ਹੈ, ਮੈਨੂੰ ਵੀ ਪਤਾ ਤੇ ਵੀਰੇ ਨੂੰ ਵੀ ਪਤਾ ਹੈ। ਦੇਖੋ ਜੀ, ਮੇਰੇ ਭਰਾ ਨੇ ਦੁਰਮਣ ਚਲਾ ਦਿੱਤਾ, ਹੱਥਾਂ ਤੇ ਨੀਲ ਪਾ ਲਏ ਤੇ ਤੁਹਾਨੂੰ ਡਿਜ਼ਾਈਨਿੰਗ ਮਿਲੂਗੀ, ਸਸਤੀ ਵੈਰਾਈਟੀ ਮਿਲੂਗੀ, ਮਿਲੂਗੀ ਗੋਠੀ ਵਰਲਡ ਵਾਈਡ ਧੋਬੀ ਬਾਜ਼ਾਰ ਬਠਿੰਡਾ ਤੇ ਇਸ ਤਰ੍ਹਾਂ ਦੀ ਸਸਤੀ ਵੈਰਾਈਟੀ। ਹਰ ਇੱਕ ਤਰ੍ਹਾਂ ਦੀ ਚੀਜ਼ ਮਿਲ ਜੂ।
ਹਰੇਕ ਤਰ੍ਹਾਂ ਦੀ ਚੀਜ਼ ਮਿਲ ਜੂਗੀ ਜੀ। ਜਿਹੜੀ ਮਹਿੰਗੀ ਵੈਰਾਈਟੀ ਸੀ ਬਾਜ਼ਾਰ ਵਾਲੀ, ਸਾਰੀਆਂ ਦੱਬਤੀਆਂ ਆਪਾਂ।
ਮਹਿੰਗੀਆਂ ਸਾਰੀ ਚੱਕਤੀਆਂ।
ਸਾਰੀਆਂ ਚੱਕਤੀਆਂ ਭਾਜੀ।
ਅੱਛਾ।
ਤੇ ਸਸਤੀ ਵੈਰਾਈਟੀ।
ਓਏ, ਦੇ ਕਿਉਂ ਰਹੇ ਹੋ, ਇਹ ਵੀ ਦੱਸ ਦਿਓ
ਉਹ ਮੈਨੂੰ। ਰੱਖੜੀ ਸਪੈਸ਼ਲ ਆਫਰ ਹੈ ਭਾਜੀ, ਆ ਜਾਓ। ਤੇ ਆ ਜਾਓ। ਕੀ ਮਿਲੂਗਾ ਪਤਾ ਤੁਹਾਨੂੰ?
ਕੀ ਜੀ?
ਕੋਟਨ ਦੇ ਸੂਟ।
ਅੱਛਾ।
ਕੋਟਨ ਦੁਪੱਟਿਆਂ ਵਾਲੇ ਸੂਟ।
ਉਹ ਤੇਰੀ।
ਕਢਾਈਆਂ ਵਾਲੇ ਸੂਟ।
ਕਢਾਈਆਂ ਵਾਲੇ ਵੀ?
ਕਢਾਈਆਂ ਵਾਲੇ ਸੂਟ ਵੀ।
ਤੇ ਭਾਜੀ, ਹੁਣ ਮੈਨੂੰ ਇੱਕ ਗੱਲ ਦੱਸੋ, ਜੇ ਘਰੇ ਕਿਸੇ ਦੇ ਵਿਆਹ ਆ ਗਿਆ ਤੇ ਉਹਨੇ ਬ੍ਰਾਈਡਲ ਸੂਟ ਲੈਣੇ ਫੇਰ?
ਦਾਜ ਐਂਡ ਵਰੀਆਂ ਵਾਸਤੇ ਵੀ ਸਸਤੀ ਵੈਰਾਈਟੀ ਮਿਲੂਗੀ ਭਾਜੀ, ਸਸਤੀ ਵੈਰਾਈਟੀ।
ਆਫਟਰ ਡਿਸਕਾਊਂਟ ਲਾਤਾ।
ਜਮਾ ਹੀ।
ਲਓ ਜੀ, ਆਫਟਰ ਡਿਸਕਾਊਂਟ ਲਾਤਾ, ਬਹੁਤ ਸੋਹਣੀ ਚੀਜ਼ ਆ, ਸਸਤੀਆਂ ਵੈਰਾਈਟੀਆਂ, ਡਿਸਕਾਊਂਟ ਹੀ ਡਿਸਕਾਊਂਟ। ਸਹੀ ਕਹਿ ਰਿਹਾ ਮੈਂ?
ਜਮਾ ਸਹੀ ਕਹਿ ਰਿਹਾ।
ਡਿਸਕਾਊਂਟ ਹੀ ਡਿਸਕਾਊਂਟ, ਗੋਠੀ ਵਰਲਡ ਵਾਈਡ, ਧੋਬੀ ਬਾਜ਼ਾਰ ਬਠਿੰਡਾ।
ਤੁਹਾਨੂੰ ਦੁਕਾਨ ਦਿਖਾਵਾਂ ਕਿੱਥੇ ਹੈ?
ਦਿਖਾਓ ਫਿਰ।
ਉਹ ਸੀ ਦੁਕਾਨ, ਆ ਜਾਓ, ਆ ਜਾਓ ਭਾਜੀ, ਆ ਜਾਓ ਅੰਦਰ, ਵੈਰਾਈਟੀ ਦਿਖਾਵਾਂ ਤੁਹਾਨੂੰ। ਉਹ ਪ੍ਰਦੀਪ ਭਾਜੀ।
ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਰ ਰਹੇ ਹੋ ਅੱਜ, ਕੀ ਕਰ ਰਹੇ ਹੋ ਇਹ?
ਇਹ ਵੀਰੇ ਭੈਣਾਂ ਨੂੰ ਡਿਜ਼ਾਈਨ ਦਿਖਾਣੇ ਆ, ਜੋ ਡਿਜ਼ਾਈਨ ਨਵੇਂ ਆਏ ਨਾ, ਕੱਲੇ ਉਹੀ ਡਿਜ਼ਾਈਨ ਦਿਖਾਣੇ ਨਵੇਂ, ਪੁਰਾਣਾ ਨਹੀਂ ਦਿਖਾਊਂਗਾ। ਅੱਛਾ। ਇਹ ਪੁਰਾਣਾ ਮਾਲ ਦਿਖਾਊਂਗਾ ਜੋ ਅੱਜ ਆਇਆ, ਜਿਨ੍ਹਾਂ ਦੀ ਜਨਮ ਤਰੀਕ ਅੱਜ ਦੀ ਹੈ, ਜਿਨ੍ਹਾਂ ਦਾ ਬਰਥਡੇ ਅੱਜ ਹੈ, ਉਹ ਡਿਜ਼ਾਈਨ ਲੈ ਕੇ ਆਇਆ ਭਾਜੀ ਮੈਂ। ਐਡੇ ਸੋਹਣੇ ਤੇ ਐਡੇ ਪਿਆਰੇ ਤੇ ਹੈਂਡ ਵਰਕ ਦੇ ਉੱਪਰ ਬਹੁਤ ਹੀ ਸੋਹਣੇ ਤੇ ਬਹੁਤ ਹੀ ਪਿਆਰੇ। ਪਹਿਲਾਂ ਦੁਪੱਟਾ ਚੈੱਕ ਕਰੋ ਭਾਜੀ।
ਦੁਪੱਟਾ ਕਿਹੜਾ ਭਾਜੀ?
ਚੈੱਕ ਕਰੋ ਵੀਰ ਜੀ, ਅੱਗੇ ਆ ਕੇ ਚੈੱਕ ਕਰੋ।
ਦੁਪੱਟਾ ਚੈੱਕ ਕਰੋ ਭਾਜੀ, ਮੈਂ ਚੈੱਕ ਕਰਾਂ ਕਿ?
ਚੈੱਕ ਕਰੋ ਭਾਜੀ।
ਭਾਈ, ਇਹ ਡਰ ਹੀ ਬੜਾ ਲੱਗਦਾ।
ਭਾਜੀ ਦੇਖੋ, ਦੁਪੱਟਾ ਦੇਖੋ ਬਰਬਰੀ ਦਾ ਭਾਜੀ।
ਜਿਸ ਹਿਸਾਬ ਨਾਲ ਤੁਸੀਂ ਕੱਲ੍ਹ ਆਰੀਆਂ ਬੈਗ ਚੱਕੀ ਫਿਰਦੇ ਨਾ, ਉਸ ਹਿਸਾਬ ਨਾਲ ਡਰ ਕੇ ਆ ਰਿਹਾ ਵੀਰਾ।
ਉਹ ਨਹੀਂ ਨਹੀਂ ਯਾਰ, ਇਹੋ ਜਿਹੀ ਕੋਈ ਗੱਲ ਨਹੀਂ ਯਾਰ। ਭੈਣਾਂ ਦਾ ਪਿਆਰ ਮਿਲਦਾ ਤਾਂ ਵਧੀਆ ਵਧੀਆ ਵੀਡੀਓ ਬਣਾਉਂਦੇ ਆ ਨਾ ਆਪਾਂ। ਦੇਖੋ, ਜੇ ਆਪਣੇ ਕੋਲ ਕੋਈ ਗਲਤ ਵੀ ਹੋ ਜਾਂਦਾ ਹੈ, ਕੋਈ ਮੇਰੀ ਭੈਣ ਨੂੰ ਗੁੱਸਾ ਲੱਗਦਾ ਹੈ, ਆਪਾਂ ਕੰਨ ਫੜ ਕੇ ਸੌਰੀ ਮੰਗਦੇ ਆ ਵੀਰੇ। ਦੇਖੋ, ਜਿਹੜੀ ਗੱਲ ਸੱਚਾਈ ਹੈ, ਐ ਕੋਈ ਵੱਡੀ ਮਾਰੀ ਉਹ ਗੱਲ ਫਸ ਨਹੀਂ। ਜੋ ਡਿਜ਼ਾਈਨ ਨਵੇਂ ਆਏ ਆ, ਅੱਜ ਦੀ ਤਰੀਕ ਦੇ ਡਿਜ਼ਾਈਨ ਉਹ ਦਿਖਾਵਾਂਗੇ ਭਾਜੀ।
ਬਰਬਰੀ ਦਾ ਸੂਟ ਹੈ, ਬਰਬਰੀ।
ਆਹ ਦੇਖੋ, ਚੈੱਕ ਕਰੋ ਭਾਜੀ।
ਰਜਤ ਜੀ, ਸੂਟ ਅੱਜ ਵਾਕਈ ਸੋਹਣੇ ਲਈ ਬੈਠੇ।
ਪੱਕੀ ਬਰਬਰੀ ਭਾਜੀ।
ਆਹ ਚਮਕ ਕੀ ਰਿਹਾ ਇਹਦੇ ਉੱਤੇ?
ਹਾਂ। ਇਹ ਹੈਂਡ ਵਰਕ ਆ ਭਾਜੀ।
ਅੱਛਾ।
ਪਰਲ ਵਰਕ ਹੈ ਭਾਜੀ।
ਨਾਲੇ ਕਹਿੰਦੇ ਬਰਬਰੀ ਦੇ ਸੂਟ ਭਾਜੀ ਪ੍ਰਿੰਟਡ ਹੀ ਆਉਂਦੇ ਆ।
ਉਹ ਨਹੀਂ ਯਾਰ, ਪ੍ਰਿੰਟ ਕਿਉਂ ਆਉਂਦੇ ਆ? ਡਿਜ਼ਾਈਨ ਬਹੁਤ ਆਉਂਦੇ ਆ, ਬਹੁਤ ਸੋਹਣੇ ਸੋਹਣੇ ਹੈਂਡ ਵਰਕ ਦੇ ਡਿਜ਼ਾਈਨ ਆ ਭਾਜੀ। ਹਾਂ, ਚੈੱਕ ਕਰੋ ਡਿਜ਼ਾਈਨ।
ਤੁਸੀਂ ਫੋਨ ਤੇ ਗੱਲ ਕਰ ਸਕਦੇ ਹੋ?
ਨਹੀਂ ਨਹੀਂ ਵੀਰੇ, ਮੈਂ ਨਾ ਡਿਜ਼ਾਈਨ ਚੈੱਕ ਕਰਾਊਂ ਪਹਿਲਾਂ, ਫੋਨ ਤਾਂ ਬਾਅਦ ਵੀ ਕਰ ਲਾਂਗੇ ਭਾਜੀ ਆਪਾਂ।
ਕਸਟਮਰ ਦਾ ਫੋਨ ਹੋਣਾ।
ਹਾਂਜੀ ਹਾਂਜੀ, ਬਾਅਦ ਕਰਾਂਗੇ, ਪਹਿਲਾਂ ਡਿਜ਼ਾਈਨ ਦਿਖਾਓ ਪਹਿਲਾਂ।
ਇਹ ਸਾਰੇ ਵਰਕ ਦਿਖਾਓ ਭਾਜੀ।
ਲਓ ਜੀ, ਵਰਕ ਦੇਖੋ ਜੀ, ਇੱਧਰਲੇ ਪਾਸੇ ਝਿਲਮਿਲ ਕਰਦੇ ਦੁਪੱਟੇ, ਨਵੀਆਂ ਚੀਜ਼ਾਂ, ਨਵੇਂ ਡਿਜ਼ਾਈਨਾਂ ਦੇ ਨਾਲ ਬਰਬਰੀ ਦਾ ਸੂਟ, ਬਰਬਰੀ ਦਾ ਦੁਪੱਟਾ। ਭਾਜੀ ਨੇ ਇੱਕ ਗੱਲ ਬਹੁਤ ਸੋਹਣੀ ਕਹੀ ਹੈ, ਆਪਾਂ ਨੂੰ ਵੀ ਜੱਚ ਗਈ ਤੇ ਮੇਰੀਆਂ ਭੈਣਾਂ ਤੁਹਾਡੇ ਤੋਂ ਵੀ ਅਸੀਂ ਸੌਰੀ ਮੰਗਦੇ ਹਾਂ ਜੇ ਕੋਈ ਵੀਡੀਓ ਦੇ ਵਿੱਚ ਕਈ ਵਾਰੀ ਤੁਹਾਨੂੰ ਨਹੀਂ ਅੱਛੀ ਲੱਗਦੀ, ਤਾਂ ਡਿਜ਼ਾਈਨ ਦੇਖ ਲਓ ਜੀ, ਤੁਹਾਨੂੰ ਜ਼ਰੂਰ ਅੱਛੇ ਲੱਗਣਗੇ। ਸੋਹਣੇ ਸੂਟ ਦੁਪੱਟਿਆਂ ਦੇ ਨਾਲ, ਸ਼ੈਡੋ ਵਰਕ ਦਾ ਕੰਮ ਹੈ, ਟੋਟਲ ਹੈਂਡ ਵਰਕ ਹੈ।
ਬ੍ਰਾਂਡ ਭਾਜੀ।
ਅੱਛਾ, ਇਹ ਬ੍ਰਾਂਡ ਹੈ ਜੀ?
ਇਹ ਬ੍ਰਾਂਡ ਹੈ ਭਾਜੀ, ਚੈੱਕ ਕਰੋ।
ਅੱਛਾ, ਸੂਟ ਤੇ ਬ੍ਰਾਂਡ ਦੀ ਮੋਹਰ ਵੀ ਲੱਗ ਕੇ ਆਉਂਦੀ ਬਾਈ?
ਬਿਲਕੁਲ, ਬਿਲਕੁਲ ਜੀ।
ਭਾਜੀ, ਬ੍ਰਾਂਡਾਂ ਦੀਆਂ ਮੋਹਰਾਂ ਵੀ ਲੱਗੀਆਂ ਹੋਈਆਂ।
ਭਾਜੀ, ਉਵੇਂ ਕਹਿੰਦੇ ਆ ਇਹ।
ਉਹ ਨਹੀਂ ਯਾਰ, ਤੂੰ ਤਾਂ ਕਮੈਂਟ ਗਲਤ ਹੀ ਕਰਦਾ ਭਰਾ, ਤੂੰ ਆਹ ਚੈੱਕ ਕਰ, ਆਹ ਦੇਖ, ਅਰੇ ਅੱਗੇ ਆ, ਆਹ ਦੇਖ ਬਰਬਰੀ। ਬਰਬਰੀ ਦੇ ਸੋਹਣੇ ਸੋਹਣੇ ਡਿਜ਼ਾਈਨ ਆਪਣੇ ਕੋਲ ਆ ਚੁੱਕੇ ਨੇ। ਬਹੁਤ ਹੀ ਸੋਹਣੇ ਡਿਜ਼ਾਈਨ ਹੈ, ਬਹੁਤ ਹੀ ਪਿਆਰੇ ਡਿਜ਼ਾਈਨ ਹੈ, ਬਿਲਕੁਲ ਹਟ ਕੇ ਡਿਜ਼ਾਈਨ ਹੈ, ਬਿਲਕੁਲ ਨਵੇਂ ਡਿਜ਼ਾਈਨ ਹੈ।
ਇਹ ਇੱਕ ਮੈਂ ਪੁੱਛਾਂ ਜੀ ਗੱਲ?
ਹਾਂਜੀ ਭਾਜੀ।
ਇਹ ਮਿਲਣਗੇ ਕਿੱਥੇ ਜੀ?
ਇੱਕੋ ਦੁਕਾਨ ਹੈ ਭਾਜੀ।
ਭਾਜੀ, ਕਿਹੜੀ ਹੈ?
ਇੱਕੋ ਦੁਕਾਨ ਹੈ।
ਕਿਹੜੀ ਹੈ ਭਾਜੀ?
ਇੱਕੋ ਦੁਕਾਨ ਹੈ ਵੀਰੇ।
ਭਾਜੀ, ਗੋਠੀ ਵਾਲੇ।
ਗੋਠੀ ਵਾਲੇ, ਬਠਿੰਡੇ ਵਾਲੇ, ਬਠਿੰਡੇ ਵਾਲੇ, ਗੋਠੀ ਵਾਲੇ। ਇਹ ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਆਪਣੇ ਕੋਲ ਆ ਚੁੱਕੇ। ਪਹਿਲਾਂ ਤਾਂ ਆਰਟੀਕਲ ਚੈੱਕ ਕਰੋ ਜੀ, ਬਹੁਤ ਹੀ ਸੋਹਣਾ ਆਰਟੀਕਲ, A class piece ਹੈ ਜੀ। ਨੈਕ ਚੈੱਕ ਕਰੋ, V neck ਦਾ ਹੈਂਡ ਵਰਕ, V neck ਦਾ ਹੈਂਡ ਵਰਕ ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ, ਪਰਲ ਨਾਲ ਜੜਿਆ ਹੋਇਆ A class piece, ਜਿਹਦੀ ਬੋਟਮ ਤੇ ਵਰਕ, ਜਿਹਦੀ ਬੋਟਮ ਤੇ ਹੈ ਵਰਕ। ਆਰਟੀਕਲ ਬਹੁਤ ਸੋਹਣਾ, ਬਹੁਤ ਹੀ ਸੋਹਣਾ ਆਰਟੀਕਲ ਲੈ ਕੇ ਆਏ ਆਪਾਂ। ਇਹਦੇ ਕਲਰ ਦੇਖੋ, ਤੁਹਾਡਾ ਮਨ ਖੁਸ਼ ਹੋ ਜਾਊਗਾ। ਐਡੇ ਸੋਹਣੇ ਸੋਹਣੇ ਕਲਰ, ਐਡੇ ਪਿਆਰੇ ਪਿਆਰੇ ਕਲਰ, ਖੂਬਸੂਰਤ ਕਲਰ, ਬਿਲਕੁਲ ਡਿਫਰੈਂਟ ਤੇ ਬਿਲਕੁਲ ਹਟ ਕੇ ਕਲਰ। V neck ਵਾਲੇ ਡਿਜ਼ਾਈਨ ਆਪਣੇ ਕੋਲ ਆ ਚੁੱਕੇ ਨੇ ਜੀ। ਕਲਰ ਚੈੱਕ ਕਰ ਲਓ, ਬਹੁਤ ਹੀ ਸੋਹਣੇ ਕਲਰ ਹੈ। A class piece ਹੈ, ਪਰਲ ਦਾ ਵਰਕ ਹੈ, ਪਰਲ ਦੇ ਵਰਕ ਵਾਲੇ ਬਹੁਤ ਹੀ ਸੋਹਣੇ ਡਿਜ਼ਾਈਨ ਆਪਣੇ ਕੋਲ ਆ ਚੁੱਕੇ ਨੇ। ਜਿਹਦਾ ਰੇਟ ਹੈ ਅੱਧਾ, ਜਿਹਦਾ ਰੇਟ ਹੈ ਅੱਧਾ, ਅੱਧੇ ਰੇਟਾਂ ਦੀ ਗੱਲ ਕਰ ਰਹੇ ਆਪਾਂ। ਦੁਪੱਟਾ ਚੈੱਕ ਕਰ ਲਓ, ਬਹੁਤ ਸੋਹਣਾ ਦੁਪੱਟਾ ਹੈ, ਬਹੁਤ ਹੀ ਸੋਹਣਾ ਦੁਪੱਟਾ ਹੈ, ਲੈਸਾਂ ਨਾਲ ਜੜਿਆ ਹੋਇਆ, ਖੂਬਸੂਰਤ, ਸਮਾਰਟ, A class. Video ਨੂੰ ਕਰਨਾ ਸ਼ੇਅਰ, ਲਾਈਕ, ਕਮੈਂਟ।
ਲੈ ਕੇ ਆਏ fancy suit, fancy party wear suit ਲੈ ਕੇ ਆਏ ਆ ਪਿਓਰ ਉੱਤੇ। ਸਾਰਾ ਹੈਂਡ ਵਰਕ ਦਾ ਕੰਮ ਹੈ, ਹੈਂਡ ਦਾ ਕੰਮ ਹੈ, ਦਬਕੇ ਦਾ ਕੰਮ ਹੈ, ਸਿਪਲੀ ਦਾ ਕੰਮ ਹੈ, ਸਲਵਾਰ ਦੇ ਪੌਂਚਿਆਂ ਤੇ ਵੀ ਵਰਕ ਹੈ ਜੀ ਇਹਦੇ। ਬਹੁਤ ਸੋਹਣਾ ਆਰਟੀਕਲ ਆਇਆ, ਡਿਜ਼ਾਈਨਰ ਬੁਟੀਕ ਪੀਸ ਆਇਆ। ਦੁਪੱਟਾ ਆਊਗਾ ਜੀ ਇਹਦਾ ਗੂਟਾ ਪੱਤੀ ਤੇ, ਗੂਟਾ ਪੱਤੀ ਤੇ ਦੁਪੱਟਾ ਆਏਗਾ। ਕਲਰ ਆਣਗੇ ਤਿੰਨ, ਬਹੁਤ ਸੋਹਣੇ ਕਲਰ ਚਾਰਟ ਆਏ ਆ ਭਾਜੀ ਇਹਦੇ, ਤਿੰਨ ਕਲਰ ਆਏ ਆ। ਰੇਟ ਆਣਗੇ ਅੱਧੇ, ਗੋਠੀ ਵਾਲਿਆਂ ਦੇ ਰਕਸ਼ਾ ਬੰਧਨ ਆਫਰ ਲੱਗੀ ਹੋਈ ਹੈ, ਰੇਟ ਅੱਧੇ ਅੱਧੇ।
ਭਾਜੀ, ਡਿਜ਼ਾਈਨ ਚੈੱਕ ਕਰੋ, ਡਿਜ਼ਾਈਨ ਚੈੱਕ ਕਰੋ, ਡਿਜ਼ਾਈਨ ਚੈੱਕ ਕਰੋ। ਬਹੁਤ ਹੀ ਸੋਹਣਾ ਡਿਜ਼ਾਈਨ ਆਪਣੇ ਕੋਲ ਆ ਚੁੱਕਿਆ ਹੈ।
ਓਹੋ ਹੋ ਹੋ ਹੋ।
ਦੇਖੋ ਭਾਜੀ।
ਇਹ ਭਾਜੀ ਜੈਟ ਵਾਲਾ ਸਟਾਈਲ ਹੈ।
ਜਾਕਟ ਸਟਾਈਲ ਭਾਜੀ।
ਜੈਟ ਵਾਲਾ ਸਟਾਈਲ, ਬਹੁਤ ਸੋਹਣਾ ਸਟਾਈਲ ਆਇਆ ਭਾਜੀ।
ਇਹਦੀ ਬੋਟਮ ਤੇ ਵਰਕ ਹੈ।
ਸਲਵਾਰ ਦੇ ਪੌਂਚਿਆਂ ਤੇ ਵਰਕ ਹੈ ਜੀ।
ਸਲਵਾਰ ਦੇ ਪੌਂਚਿਆਂ ਤੇ ਵਰਕ ਹੈ ਭਾਜੀ।
ਵਾਹ ਜੀ।
ਐਡਾ ਸੋਹਣਾ, ਐਡਾ ਪਿਆਰਾ, ਐਡਾ ਖੂਬਸੂਰਤ।
ਪ੍ਰਦੀਪ ਜੀ, ਆਹ ਕੀ ਬਣਿਆ ਹੋਇਆ?
ਇਹ ਵੀਰੇ ਪ੍ਰਿੰਟ ਬਣਿਆ, ਪ੍ਰਿੰਟ ਦੇ ਉੱਪਰ ਮੋਤੀ ਲੱਗਿਆ ਭਾਜੀ।
ਪ੍ਰਿੰਟ ਉੱਤੇ।
ਪ੍ਰਿੰਟ ਉੱਪਰ ਮੋਤੀ ਲੱਗਿਆ ਭਾਜੀ।
ਵਰਕ।
ਆਹ ਦੇਖੋ ਨਾ, ਪਿੱਕ ਦੇਖ ਲਓ ਭਾਜੀ।
ਚੀਜ਼ਾਂ ਡਿਫਰੈਂਟ ਲੈ ਕੇ ਆਉਂਦੇ ਆ, ਜੋ ਵੀ ਲੈ ਕੇ ਆਉਂਦੇ ਆ ਤੁਸੀਂ।
ਭਾਜੀ, ਨਵੀਆਂ ਚੀਜ਼ਾਂ ਗੋਠੀ ਵਾਲੇ ਮਿਲਦੀਆਂ।
ਹੈਂ?
ਨਵੀਆਂ ਚੀਜ਼ਾਂ ਗੋਠੀ ਵਾਲੇ ਮਿਲਦੀਆਂ।
ਤੇ ਨਵੀਆਂ ਆਫਰਾਂ ਵੀ ਗੋਠੀ ਵਾਲਿਆਂ ਦੇ ਮਿਲਦੀਆਂ।
ਇੱਧਰ ਦੇਖੋ ਜੀ।
ਨਵੀਆਂ ਆਫਰਾਂ ਵੀ ਗੋਠੀ ਵਾਲਿਆਂ ਦੇ ਮਿਲਦੀਆਂ।
ਇੱਧਰ ਦੇਖੋ ਜੀ, ਆਹ ਸਾਰਾ ਵਰਕ ਦੇਖੋ।
ਕਿਆ ਬਾਤ ਹੈ ਪ੍ਰਦੀਪ ਜੀ, ਡਿਜ਼ਾਈਨ ਬਹੁਤ ਸੋਹਣਾ।
ਆਹ ਦੇਖੋ ਜੀ, ਆਹ ਬੋਟਮ ਇਹਦੀ।
ਇਹ ਬੇਸ ਫਰਬਰੀ ਹੈ ਪ੍ਰਦੀਪ ਜੀ?
ਇਹ ਬਰਬਰੀ ਹੈ ਭਾਜੀ।
ਹਾਂਜੀ।
ਇਹ ਆਹ ਹੈਗੀ ਹੈ ਆਰਗੈਨਿਕ।
ਆਰਗੈਨਿਕ। ਲਓ ਜੀ, ਨੀਚੇ ਵਾਲਾ ਫਰਬਰੀ ਬੇਸ ਹੈ, ਆਹ ਆਰਗੈਨਿਕ ਹੈ।
ਇਹ ਆਰਗੈਨਿਕ ਦੇ ਉੱਪਰ ਭਾਜੀ ਡਿਜ਼ਾਈਨ ਦੇਖੋ ਭਾਜੀ।
ਵਾਹ ਜੀ ਵਾਹ, tie and dye.
Tie and dye, ਬਹੁਤ ਹੀ ਸ਼ਾਨਦਾਰ, ਬਹੁਤ ਹੀ ਪਿਆਰਾ ਤੇ ਬਹੁਤ ਹੀ ਖੂਬਸੂਰਤ ਵੀ ਜੀ। ਇਹ ਆਹ ਨੈਕ ਭਾਜੀ, ਇਹ ਸਾਰਾ ਹੀ ਨੈਕ ਪਰਲ ਨਾਲ ਜੜਿਆ ਭਾਜੀ, ਸਾਰਾ ਹੀ ਨੈਕ ਪਰਲ ਨਾਲ ਜੜਿਆ ਹੋਇਆ ਹੈ। ਹੈਂਡ ਵਰਕ ਦਾ ਸੂਟ ਹੈ ਵੀਰ ਜੀ, ਬੋਟਮ ਤੇ ਹੈ ਵਰਕ, ਦੁਪੱਟਾ ਬਹੁਤ ਸ਼ਾਨਦਾਰ ਦੁਪੱਟਾ ਇਹਦਾ, ਏ ਕਲਾਸ ਦੁਪੱਟਾ ਭਾਜੀ। ਆਹ ਦੁਪੱਟਾ ਹੈ ਟਾਈ ਐਂਡ ਡਾਈ the, tie and dye the suit ਹੈ ਜੀ, ਟਾਈ ਐਂਡ ਡਾਈ ਦਾ ਦੁਪੱਟਾ ਹੈ। ਆਪਣੇ ਕੋਲ ਮਿਲੇਗਾ ਅੱਧੇ ਰੇਟ 'ਚ ਹੀ। ਬਹੁਤ ਹੀ ਸੋਹਣਾ ਆਰਟੀਕਲ ਹੈ, ਬਹੁਤ ਹੀ ਪਿਆਰਾ ਆਰਟੀਕਲ ਹੈ। ਬੋਟਮ ਦਿਖਾ ਰਹੇ ਗੋਰੀ ਭਾਜੀ, ਬੋਟਮ ਚੈੱਕ ਕਰ ਲਓ, ਬੋਟਮ ਤੇ ਵਰਕ ਹੈ।
ਸਲਵਾਰ ਦੇ ਪੌਂਚੇ ਤੇ ਵੀ ਵਰਕ
ਪਿੱਕ ਲੱਗੀ ਹੋਈ, ਪਿੱਕ ਚੈੱਕ ਕਰ ਲਓ। ਹਲੋ ਭਾਜੀ, ਅਗਲਾ ਡਿਜ਼ਾਈਨ ਹੁਣ ਦਿਖਾਵਾਂਗੇ ਇਸ ਤੋਂ ਬਾਅਦ। ਨਵਾਂ ਆਰਟੀਕਲ ਆ ਚੁੱਕਿਆ ਹੈਂਡ ਵਰਕ ਦੇ ਉੱਪਰ, ਹੈਂਡ ਵਰਕ ਦੇ ਉੱਪਰ। ਵਰਕ ਚੈੱਕ ਕਰੋ, ਕਿੱਡਾ ਸੋਹਣਾ ਵਰਕ, ਕਿੱਡਾ ਪਿਆਰਾ ਵਰਕ ਹੈ, ਕਿੱਡਾ ਖੂਬਸੂਰਤ ਪਿਆਰਾ ਵਰਕ ਹੈ। ਔਰ ਸਾਰਿਆਂ ਨਾਲੋਂ ਵੱਡੀ ਗੱਲ, ਕੱਪੜਾ ਪਤਾ ਕੀ? ਬਰਬਰੀ। ਬਰਬਰੀ ਦੇ ਸੂਟ ਨਾਲ ਬਰਬਰੀ ਦੁਪੱਟਾ ਆਪਣੇ ਕੋਲ ਆ ਚੁੱਕਿਆ 50% ਡਿਸਕਾਊਂਟ ਤੇ। ਆਰਟੀਕਲ ਬਹੁਤ ਪਿਆਰਾ ਹੈ। ਜਰਾ ਵਰਕ ਚੈੱਕ ਕਰੋ, ਕਿੱਡਾ ਸੋਹਣਾ ਵਰਕ ਹੈ ਜੀ, ਕਿੱਡਾ ਪਿਆਰਾ ਵਰਕ ਹੈ। ਏ ਕਲਾਸ ਪੀਸ ਹੈ, ਏ ਕਲਾਸ, ਏ ਕਲਾਸ ਨੂੰ ਏ ਕਲਾਸ ਕਵਾਂਗੇ, ਏ ਕਲਾਸ ਪੀਸ, ਬਰਬਰੀ ਦੇ ਸੂਟ ਨਾਲ ਬਰਬਰੀ ਦੁਪੱਟਾ। ਭਾਜੀ ਦੁਪੱਟਾ ਆ ਲਓ ਜੀ, ਦੁਪੱਟਾ ਦੇਖੋ ਕਿੱਡਾ ਪਿਆਰਾ ਹੈ, ਕਿੱਡਾ ਸੋਹਣਾ ਦੁਪੱਟਾ, ਬਰਬਰੀ ਦੇ ਸੂਟ ਨਾਲ ਬਰਬਰੀ ਦੁਪੱਟਾ। ਆਰਟੀਕਲ ਬਹੁਤ ਸੋਹਣਾ ਹੈ, ਬਹੁਤ ਹੀ ਸੋਹਣਾ ਆਰਟੀਕਲ ਆਪਣੇ ਕੋਲ ਆ ਚੁੱਕਿਆ ਹੈ। ਕਲਰ ਦੇਖੋ, ਤੁਹਾਡਾ ਮਨ ਖੁਸ਼ ਹੋ ਜੂ, ਐਡੇ ਪਿਆਰੇ ਕਲਰ ਹੈ, ਐਡੇ ਸੋਹਣੇ ਕਲਰ ਹੈ, ਐਡੇ ਸ਼ਾਨਦਾਰ ਕਲਰ ਹੈ, ਐਡੇ ਪਿਆਰੇ ਕਲਰ ਹੈ, ਜਿਹਦਾ ਰੇਟ ਹੈ 3100 ਰੁਪਏ ਦਾ, 3100 ਰੁਪਏ ਦਾ ਬਰਬਰੀ ਦੇ ਸੂਟ ਨਾਲ ਬਰਬਰੀ ਦੁਪੱਟਾ, ਏ ਕਲਾਸ ਪੀਸ। ਸਕਰੀਨਸ਼ਾਟ ਬਣਦਾ ਜੀ, ਸਕਰੀਨਸ਼ਾਟ ਬਣਦਾ, ਹੁਣੇ ਲੈ ਆਓ ਵੀਰੇ, ਬਹੁਤ ਸੋਹਣਾ ਪੀਸ ਹੈ। ਵੀਡੀਓ ਨੂੰ ਕਰਨਾ ਵੀਰੇ ਸ਼ੇਅਰ।
ਡਿਜ਼ਾਈਨ ਹੋਰ ਲੈ ਕੇ ਆਏ ਬਰਬਰੀ ਦੇ ਸੂਟ ਨਾਲ ਬਰਬਰੀ ਦਾ ਦੁਪੱਟਾ। ਪਾਰਟੀ ਵੇਅਰ ਸੂਟਾਂ ਦੀ ਗੱਲ ਕਰ ਰਹੇ। ਆਰਟੀਕਲ ਚੈੱਕ ਕਰੋ ਜੀ, ਆਰਟੀਕਲ ਚੈੱਕ ਕਰੋ, ਬਹੁਤ ਹੀ ਸੋਹਣਾ, ਫੁੱਲ ਲੌਂਗ ਲੰਬਾਈ ਦੇ ਨਾਲ A class piece, A class piece, Barbari ਦੇ ਸੂਟ ਨਾਲ ਬਰਬਰੀ ਦਾ ਦੁਪੱਟਾ। ਇਹ ਆਰਟੀਕਲ ਉਹ ਹੈ ਜੋ ਅੱਜ ਹੈ, ਅੱਜ ਦੀ ਤਰੀਕ ਦੇ, ਜਿਨ੍ਹਾਂ ਜਨਮ ਤਰੀਕ ਅੱਜ ਦੀ ਹੈ ਜੀ, ਜਿਨ੍ਹਾਂ ਦੀ ਜਨਮ ਤਰੀਕ ਅੱਜ ਦੀ ਹੈ, ਤੁਹਾਨੂੰ ਉਹ ਡਿਜ਼ਾਈਨ ਦਿਖਾ ਰਿਹਾ ਬਰਬਰੀ ਦੇ ਸੂਟ ਨਾਲ ਬਰਬਰੀ ਦਾ ਦੁਪੱਟਾ। ਪਹਿਲਾਂ ਤਾਂ ਡਿਜ਼ਾਈਨ ਦੇਖੋ, ਕਿੰਨਾ ਸੋਹਣਾ ਡਿਜ਼ਾਈਨ ਹੈ, ਕਿੰਨਾ ਪਿਆਰਾ ਡਿਜ਼ਾਈਨ ਹੈ, ਬਿਲਕੁਲ ਹਟ ਕੇ, ਬਹੁਤ ਹੀ ਸੋਹਣਾ ਤੇ ਬਹੁਤ ਹੀ ਖੂਬਸੂਰਤ। ਤੇ ਆਹ ਵੀਰ ਜੀ ਦੁਪੱਟਾ ਇਹਦਾ, ਆਹ ਦੁਪੱਟਾ ਵੀਰੇ, ਬਰਬਰੀ ਦੇ ਸੂਟ ਨਾਲ ਬਰਬਰੀ ਦਾ ਦੁਪੱਟਾ ਹੈ। ਬਰਬਰੀ ਦੇ ਸੂਟ ਨਾਲ ਬਰਬਰੀ ਦਾ ਦੁਪੱਟਾ, ਦੁਪੱਟੇ ਦੀ ਲੰਬਾਈ ਚੈੱਕ ਕਰੋ, ਬਹੁਤ ਹੀ ਸੋਹਣਾ ਡਿਜ਼ਾਈਨ ਆਪਣੇ ਕੋਲ ਆ ਚੁੱਕਿਆ ਹੈ। A class piece ਹੈ, ਪਾਰਟੀ ਵੇਅਰ ਪੀਸ ਹੈ, ਹੈਂਡ ਦਾ ਵਰਕ ਹੈ। ਕਲਰ ਦੇਖੋ ਕਿੰਨੇ ਪਿਆਰੇ। ਲਓ ਜੀ, ਕਲਰ ਦੇਖੋ ਜੀ, A class piece, A class ਨੂੰ A class ਕਵਾਂਗੇ। ਦੋ ਤਿੰਨ ਕਲਰਾਂ ਸੈੱਟ ਹੈ, ਤੁਹਾਨੂੰ ਓਪਨ ਕਰਕੇ ਦਿਖਾ ਰਿਹਾ ਮੈਂ ਸਾਰੇ ਕਲਰ। ਫਰੋਜੀ ਕਲਰ, ਬਲੈਕ ਕਲਰ, ਕਲਰ ਕਿੰਨਾ ਪਿਆਰਾ ਜੀ, ਬਹੁਤ ਹੀ ਸ਼ਾਨਦਾਰ, ਬਹੁਤ ਹੀ ਖੂਬਸੂਰਤ ਤੇ ਬਹੁਤ ਹੀ ਸਮਾਰਟ ਵੀਰੇ। ਉਹ ਤੀਜਾ ਕਲਰ ਵੀ ਚੈੱਕ ਕਰ ਲਓ ਜੀ। ਬਹੁਤ ਹੀ ਸੋਹਣੇ ਸੋਹਣੇ ਕਲਰ ਆਪਣੇ ਕੋਲ ਆ ਚੁੱਕੇ ਨੇ। ਬਰਬਰੀ ਦੇ ਸੂਟ ਨਾਲ ਬਰਬਰੀ ਦਾ ਦੁਪੱਟਾ, ਬਰਬਰੀ ਦੇ ਸੂਟ ਨਾਲ ਬਰਬਰੀ ਦਾ ਦੁਪੱਟਾ। ਕਲਰ ਦੇਖੋ ਜੀ, ਤਿੰਨ ਕਲਰ ਦਾ ਸੈੱਟ ਹੈ, ਬਹੁਤ ਹੀ ਸੋਹਣਾ ਸੈੱਟ ਹੈ। ਫਰੋਜੀ colour, black colour, peach colour, ਤਿੰਨੇ ਕਲਰ ਬਿਲਕੁਲ ਨਿਊ ਜੀ, ਨਵਾਂ ਆਰਟੀਕਲ, A class piece, Barbari ਦੇ ਸੂਟ ਨਾਲ ਬਰਬਰੀ ਦੁਪੱਟਾ। ਇਸ ਤੋਂ ਅਗਲਾ ਤੁਹਾਨੂੰ ਹੋਰ ਡਿਜ਼ਾਈਨ ਦਿਖਾਣਾ ਮੈਂ, ਕੀ ਮੇਰੇ ਤੋਂ ਨਵਾਂ ਆਇਆ ਵੀਰੇ। ਇਹ ਅੱਜ ਦੀ ਤਰੀਕ ਦੇ, ਅੱਜ ਦੀ ਤਰੀਕ ਦਾ ਨਵਾਂ ਡਿਜ਼ਾਈਨ ਹੈ, ਬਿਲਕੁਲ ਡਿਫਰੈਂਟ ਤੇ ਬਿਲਕੁਲ ਹਟ ਕੇ। ਡਿਜ਼ਾਈਨ ਚੈੱਕ ਕਰੋ ਜੀ। ਖਾਦੀ ਬਰਬਰੀ, ਖਾਦੀ ਬਰਬਰੀ ਦੇ ਉੱਪਰ ਬਹੁਤ ਹੀ ਸੋਹਣਾ ਡਿਜ਼ਾਈਨ ਆਪਣੇ ਕੋਲ ਆ ਚੁੱਕਿਆ ਹੈ। ਮੈਚਿੰਗ ਸੂਟ ਹੈ, 3 ਮੀਟਰ ਬਾਟਮ ਭਾਜੀ, 3 ਮੀਟਰ ਬਾਟਮ ਹੈ। ਆਹ ਸ਼ਰਟ ਹੈ ਭਾਜੀ, ਆਹ ਸ਼ਰਟ ਹੈ। ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਬਹੁਤ ਹੀ ਪਿਆਰਾ ਡਿਜ਼ਾਈਨ ਹੈ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਤੇ ਵੀਰ ਜੀ, ਆਹ ਦੁਪੱਟਾ ਇਹਦਾ, ਆਹ ਦੁਪੱਟਾ ਹੈ ਜੀ। A class piece ਹੈ ਜੀ, A class ਨੂੰ A class ਕਵਾਂਗੇ। ਡਿਜ਼ਾਈਨ ਬਹੁਤ ਸੋਹਣਾ ਹੈ, ਬਹੁਤ ਹੀ ਪਿਆਰੇ ਪਿਆਰੇ ਕਲਰ। ਔਰ ਜਿੰਨੇ ਵੀ ਡਿਜ਼ਾਈਨ ਆਏ ਹੈ, ਸਾਰੇ 50% ਡਿਸਕਾਊਂਟ ਤੇ ਹੈ। ਦੁਪੱਟਾ ਚੈੱਕ ਕਰੋ ਜੀ, ਦੁਪੱਟੇ ਦੀ ਲੰਬਾਈ, ਚੌੜਾਈ, ਸਾਈਜ਼ 2.5 ਮੀਟਰ ਦੁਪੱਟੇ ਨਾਲ। ਬਹੁਤ ਹੀ ਸੋਹਣਾ ਆਰਟੀਕਲ, ਬਹੁਤ ਹੀ ਪਿਆਰਾ ਆਰਟੀਕਲ, A class piece, comfortable, ਗਰਮੀਆਂ ਤੋਹਫਾ, ਗਰਮੀਆਂ ਤੋਹਫਾ, ਗਰਮੀ ਦੀ ਪਾਰਟੀ ਵੇਅਰ ਆਈਟਮ ਆਪਣੀ ਆਪਣੇ ਆ ਚੁੱਕੀ ਹੈ। ਕਲਰ ਦੇਖੋਗੇ, ਤੁਹਾਡਾ ਮਨ ਖੁਸ਼ ਭਾਜੀ। ਆਹ ਲਓ ਭਾਜੀ ਕਲਰ, ਇੱਕ ਕਲਰ ਆ ਜੀ। ਉਹ ਬ੍ਰਾਂਡ, ਸਾਡਾ ਵੱਡੀ ਗੱਲ ਹੈ ਬ੍ਰਾਂਡ, ਬ੍ਰਾਂਡ ਮਿਲਾਂ ਦਾ ਮਾਲ ਹੈ। ਰੇਟ ਚੈੱਕ ਕਰ ਸਕਦੇ ਹੋ, 2350 ਰੁਪਏ ਦਾ। ਇੱਕ ਕਲਰ ਵੀ ਆਹ ਹੈ, ਇੱਕ ਕਲਰ ਫਰੋਜ਼ੀ ਹੈ ਵੀਰ ਜੀ, ਬਹੁਤ ਹੀ ਸੋਹਣਾ ਕਲਰ ਹੈ। ਇੱਕ ਕਲਰ ਬਲੈਕ ਹੈ ਵੀਰ ਜੀ, ਆਰਟੀਕਲ ਬਹੁਤ ਸੋਹਣਾ। ਇੱਕ ਕਲਰ ਪੀਚ ਹੈ ਵੀਰ ਜੀ। ਸਾਰੇ ਕਲਰ ਨਵੇਂ ਆਪਣੇ ਕੋਲ ਆ ਚੁੱਕੇ ਨੇ। ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਬਹੁਤ ਹੀ ਪਿਆਰਾ ਡਿਜ਼ਾਈਨ ਹੈ।
ਬਿਲਕੁਲ ਹਟ ਕੇ, ਨਵਾਂ ਕੱਪੜਾ, ਨਵੀਂ ਚੀਜ਼, ਨਵਾਂ ਕੱਪੜਾ, ਨਵੀਂ ਚੀਜ਼, ਪੰਜਾਬੀ ਲੁੱਕ। ਅਗਲਾ ਡਿਜ਼ਾਈਨ ਦਿਖਾਉਂਦੇ ਨੂੰ ਸ਼ੈਰੀ ਭਾਜੀ, ਬਿਲਕੁਲ ਨਵੀਆਂ ਚੀਜ਼ਾਂ ਆਪਣੇ ਕੋਲ ਆ ਚੁੱਕੀਆਂ ਨੇ। A class piece ਆ ਚੁੱਕੇ ਵੀਰੇ। ਅਗਲਾ ਡਿਜ਼ਾਈਨ ਦਿਖਾਉਂਦੇ ਆ ਭਾਜੀ।
ਦੇਖੀ ਜੀ, ਨੈਕਸਟ ਡਿਜ਼ਾਈਨ ਆਪਣੇ ਕੋਲੇ ਆ ਚੁੱਕਿਆ। ਦੇਖੋ ਜੀ, ਬਰਬਰੀ ਟੂ ਬਰਬਰੀ ਦੁਪੱਟੇ ਦੇ ਨਾਲ ਫੋਇਲ ਪੇਂਟਿੰਗ ਦੇ ਉੱਪਰ ਹਾਈਲਾਈਟ ਦਾ ਕੰਮ ਕੀਤਾ ਹੋਇਆ ਹੈ। ਬਹੁਤ ਸੋਹਣਾ ਸੂਟ ਹੈ, 2350 ਰੁਪਏ ਰੇਂਜ ਦੇ ਵਿੱਚ। ਚਾਰ ਕਲਰ ਹੈ ਜੀ। ਪਹਿਲਾਂ ਚੈੱਕ ਕਰ ਲਓ ਦੁਪੱਟਾ, ਚਾਰ ਕਲਰ ਦਾ ਸੈੱਟ ਹੈ ਜੀ। ਦੁਪੱਟਾ ਬਹੁਤ ਸੋਹਣਾ ਆ ਚੁੱਕਿਆ ਹੈ, ਲਹਿਰੀਆ ਡਿਜ਼ਾਈਨਰ ਦੁਪੱਟਾ ਵੀਰੇ, ਹਲਕੀ ਪ੍ਰਿੰਟਿੰਗ ਦਾ ਡਿਜ਼ਾਈਨ ਹੈ ਵਿੱਚ, ਨਵੀਂ ਚੀਜ਼ 2350 ਰੁਪਏ ਰੇਂਜ ਦੇ ਵਿੱਚ ਹੈ। ਆਹ ਕਲਰ ਚੈੱਕ ਕਰ ਲਓ ਜੀ, ਆਹ ਕਲਰ ਚੈੱਕ ਕਰ ਲਓ ਜੀ, ਕਿੱਡਾ ਪਿਆਰਾ ਤੇ ਕਿੱਡਾ ਸੋਹਣਾ ਸੂਟ ਆ ਚੁੱਕਿਆ ਹੈ। ਰੇਟ 2350 ਰੁਪਏ ਹੈ। ਦੁਕਾਨ ਤੁਹਾਨੂੰ
ਇੰਨੇ ਸੋਹਣੇ ਸੋਹਣੇ ਡਿਜ਼ਾਈਨ ਲੈ ਕੇ ਆਏ, ਮੈਂ ਕਹਿੰਦਾ ਮਨ ਖੁਸ਼ ਹੋ ਜਾਊਗਾ। ਸਿਰਫ 300 ਰੁਪਏ ਦਾ ਸੂਟ ਹੈ, ਪਿਓਰ ਕਾਟਨ ਦਾ, ਪਿਓਰ ਕਾਟਨ ਦਾ ਸੂਟ ਹੈ, 300 ਰੁਪਏ ਦਾ। ਡਿਜ਼ਾਈਨ ਚੈੱਕ ਕਰ ਸਕਦੇ ਹੋ, ਬਹੁਤ ਹੀ ਸ਼ਾਨਦਾਰ ਡਿਜ਼ਾਈਨ ਆਪਣੇ ਆ ਚੁੱਕਿਆ ਹੈ। ਗੋਰੀ ਭਾਜੀ, ਡਿਜ਼ਾਈਨ ਦਿਖਾਈਓ।
ਆ ਲਓ ਜੀ,
ਆ ਲਓ। ਓਏ ਤੇਰੀ, ਡਿਜ਼ਾਈਨ ਦੇਖੋ ਜੀ ਕਿੰਨੇ
ਡਿਜ਼ਾਈਨ ਐਸੇ ਹੈ ਕਿ ਉਹ
रंग और डिजाइन, रंग और डिजाइन ऐसे कि झूमने को जी चाहे, रेट इतना कम के खरीदने को जी चाहे। ਸ਼ਾਇਦ ਹੀ ਨੰਬਰ 1 ਦੁਕਾਨ ਆ ਬਾਈ ਜੀ, ਤੁਹਾਨੂੰ ਦਿਖਾ ਰਿਹਾ ਸਿਰਫ 300 ਰੁਪਏ ਦਾ ਸੂਟ।
ਆ 350 ਦਾ ਹੈ। ਮੈਚਿੰਗ, ਮੈਚਿੰਗ 350 ਹੈ।
ਇਹ ਮੈਚਿੰਗ ਹੈ ਤਾਂ ਮੈਚਿੰਗ, ਇਹ ਮੈਚਿੰਗ ਹੈ ਤਾਂ 350।
ਹਾਂਜੀ, ਹਾਂਜੀ, ਹਾਂਜੀ।
ਪਿੱਛੇ ਦਾ ਸਟਾਕ ਪਿਆ ਗੋਦਾਮ ਚ।
ਸਟਾਕ ਬਹੁਤ ਪਿਆ।
ਡਿਜ਼ਾਈਨ ਚੈੱਕ ਕਰੋ ਜੀ।
ਡਿਜ਼ਾਈਨ ਦੇਖੋ ਕਿੱਡੇ ਸੋਹਣੇ ਆਏ ਆ।
ਬਹੁਤ ਹੀ ਸੋਹਣੇ।
ਲੰਪਾਂ ਦੇ ਲੰਪ ਆ ਗਏ ਪ੍ਰਦੀਪ ਜੀ।
ਬਿਲਕੁਲ, ਬਿਲਕੁਲ। ਆਹ ਦੇਖੋ ਭਾਜੀ, ਲਵੈਂਡਰ ਦੇ ਦਿਲ ਵਾਲਾ ਡਿਜ਼ਾਈਨ। ਆਹ ਲਓ ਭਾਜੀ, ਚੈੱਕ ਵਾਲਾ ਡਿਜ਼ਾਈਨ। ਆਹ ਲਓ ਭਾਜੀ, ਬਲੈਕ ਦੇ ਉੱਪਰ ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਆਪਣੇ ਕੋਲ ਆ ਗਏ ਨੇ ਜੀ। 300-300 ਰੁਪਏ ਦਾ ਸੂਟ ਹੈ। ਡਿਜ਼ਾਈਨ ਚੈੱਕ ਕਰ ਸਕਦੇ ਹੋ। ਜਿਹੜਾ ਮੈਚਿੰਗ ਹੈ ਉਹ 350 ਦਾ ਹੈ, ਜਿਹੜਾ ਆਲ ਓਵਰ ਹੈ ਉਹ 300 ਰੁਪਏ ਦਾ। ਡਿਜ਼ਾਈਨ ਦੇਖੋ ਜੀ ਕਿੰਨੇ ਪਿਆਰੇ ਪਿਆਰੇ।
ਆ ਸਾਰਾ ਸਟਾਕ ਲੱਗਿਆ ਹੋਇਆ ਹੈ।
ਹਾਂਜੀ, ਹਾਂਜੀ, ਸਾਰਾ ਸਟਾਕ ਇਸ ਤਰ੍ਹਾਂ, ਇਹੀ ਕੱਪੜਾ ਹੈ, ਇੱਕੋ ਕੁਆਲਿਟੀ ਹੈ, ਡਿਜ਼ਾਈਨ ਬਹੁਤ ਸੋਹਣੇ ਹੈ। ਯਾਰ ਦੇਖੋ ਭਾਜੀ, ਹਾਰਟ ਵਾਲੇ ਡਿਜ਼ਾਈਨ, ਦਿਲ ਵਾਲੇ ਡਿਜ਼ਾਈਨ। ਕਲਰ ਦੇਖੋ ਜੀ ਕਿੰਨੇ ਪਿਆਰੇ ਹੈ। ਕਲਰ ਦੇਖੋ, ਦਿਲ ਵਾਲਾ ਡਿਜ਼ਾਈਨ ਆ ਗਿਆ ਆਪਣੇ ਕੋਲ, ਹਾਰਟ ਵਾਲਾ।
ਇਹ ਤਾਂ ਬਹੁਤ ਮਹਿੰਗਾ ਮਿਲਦਾ ਹੈ ਹਾਰਟ ਵਾਲਾ ਜੀ, ਹਾਰਟ ਵਾਲਾ ਬਹੁਤ ਮਹਿੰਗਾ ਮਿਲਦਾ ਹੈ।
ਆਪਾਂ 300 ਦੇਵਾਂਗੇ ਬਾਈ ਜੀ।
ਆਪਾਂ
300 ਦਾ, 300 ਰੁਪਏ ਦਾ ਸੂਟ ਹੈ ਜੀ। ਸਟਾਕ ਚੈੱਕ ਕਰ ਸਕਦੇ ਹੋ, ਥਾਨਾਂ ਦੇ ਥਾਨ ਪਏ ਨੇ, ਜਦੋਂ ਮਰਜ਼ੀ ਆ ਕੇ ਲੈ ਜਾਓ। ਕੋਈ ਕਮੀ ਨਹੀਂ, ਵੈਰਾਈਟੀ ਦੀ ਕੋਈ ਕਮੀ ਨਹੀਂ, ਡਿਜ਼ਾਈਨਾਂ ਦੀ ਕੋਈ ਕਮੀ ਨਹੀਂ, ਪ੍ਰਿੰਟਾਂ ਦੀ ਕੋਈ ਕਮੀ ਨਹੀਂ। ਬਹੁਤ ਹੀ ਸੋਹਣੇ ਸੋਹਣੇ ਪ੍ਰਿੰਟ ਆਪਣੇ ਕੋਲ ਆ ਚੁੱਕੇ ਨੇ, ਜਿਹਦਾ ਰੇਟ ਹੈ 300, 300 ਰੁਪਏ ਦਾ ਆਲ ਓਵਰ ਸੂਟ ਹੈ ਜੀ, ਪੂਰਾ ਕੰਪਲੀਟ ਸੂਟ ਹੈ। A class print ਦੇਖੋ ਜੀ, ਪ੍ਰਿੰਟ ਕਿੰਨੇ ਸੋਹਣੇ ਪ੍ਰਿੰਟ ਹੈ। ਇਹ 300-300 ਵਾਲੇ ਪ੍ਰਿੰਟ ਹੈ ਜੀ। ਜਿਹੜਾ ਮੈਚਿੰਗ ਹੈ 350 ਭਾਜੀ।
ਮੈਚਿੰਗ 350 ਹੈ ਪ੍ਰਦੀਪ ਜੀ।
ਹਾਂਜੀ।
ਆਲ ਓਵਰ ਹੈਗਾ ਇਹਦਾ 300, ਮੈਚਿੰਗ 350, ਆਲ ਓਵਰ 300। ਆ ਦੇਖੋ, ਨਵੇਂ ਬਾਰਡਰਾਂ ਵਾਲੇ ਡਿਜ਼ਾਈਨ ਆਏ ਆ ਪ੍ਰਦੀਪ ਜੀ। ਆ ਦੇਖੋ, ਕਲਰ ਚਾਰਟ ਦੇਖੋ ਕਿੱਡੇ ਸੋਹਣੇ ਆਏ ਆ।
ਇੱਧਰ ਦੇਖੋ, ਪੱਤਾ ਪੱਤਾ ਡਾਲੀ ਡਾਲੀ, ਪੱਤਾ ਪੱਤਾ ਡਾਲੀ ਡਾਲੀ।
ਸਹੀ ਗੱਲ ਹੈ ਜੀ, ਜਮਾ।
ਬਹੁਤ ਸੋਹਣਾ ਡਿਜ਼ਾਈਨ ਹੈ ਗੋਰੀ ਭਾਜੀ, ਬਹੁਤ ਸੋਹਣਾ ਡਿਜ਼ਾਈਨ ਹੈ ਗੋਰੀ ਭਾਜੀ, ਬਹੁਤ ਸੋਹਣਾ ਡਿਜ਼ਾਈਨ ਹੈ। ਸਿਰਫ 300 ਰੁਪਏ ਦਾ ਸੂਟ ਹੈ ਜੀ। ਸਟਾਕ ਦੀ ਕੋਈ ਕਮੀ ਨਹੀਂ, ਵੈਰਾਈਟੀ ਦੀ ਕੋਈ ਕਮੀ ਨਹੀਂ। A class piece ਨੇ, ਬਹੁਤ ਹੀ ਸ਼ਾਨਦਾਰ ਕੱਪੜਾ ਹੈ, ਬਹੁਤ ਹੀ ਪਿਆਰਾ ਕੱਪੜਾ ਹੈ, ਕੰਫਰਟੇਬਲ ਕੱਪੜਾ ਹੈ। ਵੈਰਾਈਟੀ ਦੁਨੀਆ ਭਰ ਦੀ ਵੈਰਾਈਟੀ ਮਿਲੂਗੀ, ਰੇਟ ਮਿਲੂਗਾ ਭਾਜੀ?
ਅੱਧੇ।
ਅੱਧੇ ਕਿੰਨੇ?
ਅੱਧੇ 300 ਤੇ 350।
300 ਆਲ ਓਵਰ, ਮੈਚਿੰਗ 350 ਜੀ। ਤੁਹਾਡੀ ਵੇਟ ਕਰ ਰਹੇ ਹਾਂ, ਜਰੂਰ ਆਓ ਮੇਰੀ ਭੈਣੋ, ਹਾਫ ਰੇਟ ਦੇਵਾਂਗੇ। ਭਾਈ ਸਤਿ ਸ਼੍ਰੀ ਅਕਾਲ।
ਆਏ ਵੀ ਬਹੁਤ ਸੋਹਣੇ ਪ੍ਰਿੰਟ ਆਪਣੇ। ਵੀਡੀਓ ਨੂੰ ਕਹਿੰਦੇ ਸ਼ੇਅਰ, ਲਾਈਕ, ਕਮੈਂਟ।
ਨਾਲ ਜੀ ਪ੍ਰਿੰਟ ਹੀ ਪ੍ਰਿੰਟ ਆ ਚੁੱਕੇ ਨੇ ਆਪਣੇ ਕੋਲੇ ਗੋਠੀ ਵਰਲਡ ਵਾਈਡ ਧੋਬੀ ਬਾਜ਼ਾਰ ਬਠਿੰਡੇ ਵਾਲਿਆਂ ਦੇ। ਆ ਪ੍ਰਿੰਟ ਤੇ ਨਿਗਾਹ ਮਾਰ ਲਓ ਵੀਰੇ, ਰੱਖੜੀ ਦੀ ਸਪੈਸ਼ਲ ਆਫਰ ਦੇ ਵਿੱਚ ਡਿਸਕਾਊਂਟ ਤੇ ਪ੍ਰਿੰਟ ਆ ਚੁੱਕੇ ਨੇ ਵੀਰੇ। ਬਹੁਤ ਹੀ ਘੱਟ ਰੇਟ ਦੇ ਵਿੱਚ ਹੈ, ਲੈਸ ਦੇ ਵਿੱਚ ਹੈ, ਅੱਧੇ ਰੇਟ ਦੇ ਵਿੱਚ ਹੈ। 300 ਰੁਪਏ ਦੀ ਰੇਂਜ ਦੇ ਵਿੱਚ ਸਟਾਰਟ ਹੋ ਜਾਊਗਾ ਜੀ ਪ੍ਰਿੰਟ, ਪਿਓਰ ਕਾਟਨ ਦਾ, ਸਰਪਲਕਸ ਦੀ ਕੁਆਲਿਟੀ, ਬ੍ਰਾਂਡਡ ਚੀਜ਼ਾਂ। ਆ ਤਿੰਨ ਚਾਰ ਆਰਟੀਕਲ ਮੈਂ ਤੁਹਾਨੂੰ ਓਪਨ ਕਰਕੇ ਦਿਖਾ ਰਿਹਾ ਜੀ। ਬਾਕੀ ਆ ਫੁੱਲ ਬਟਾ ਫੁੱਲ ਰੈਕ ਭਰੇ ਹੋਏ ਨੇ। ਤੁਹਾਨੂੰ ਇਹੋ ਜਿਹੇ ਇਹੋ ਜਿਹੇ ਪੀਸ ਦਿਖਾ ਦਾਂਗੇ, ਤੁਸੀਂ ਸੋਚ ਨਹੀਂ ਸਕਦੇ। ਇਹੋ ਜਿਹੇ ਰੇਟ ਦਿਖਾ ਦਾਂਗੇ, ਸੋਚ ਨਹੀਂ ਸਕਦੇ ਵੀਰੇ। ਡਿਜ਼ਾਈਨਿੰਗ ਬਹੁਤ ਸੋਹਣੀ ਆ ਚੁੱਕੀ ਹੈ, ਪ੍ਰਿੰਟ ਸੂਟ ਆ ਚੁੱਕਿਆ ਬਿਨਾਂ ਦੁਪੱਟੇ ਤੋਂ, ਦੁਪੱਟੇ ਨਾਲ, ਹਰ ਇੱਕ ਤਰ੍ਹਾਂ ਦੀ ਵੈਰਾਈਟੀ ਦਿਖਾਵਾਂਗੇ। ਹੁਣ ਤੁਹਾਨੂੰ ਦਿਖਾਣੇ ਇੱਕ ਹੋਰ ਆਫਰ ਦੇ ਵਿੱਚ ਹੈ, ਹੋਰ ਆਫਰ ਦੇ ਵਿੱਚ ਦਿਖਾਉਣਾ ਜੀ, ਬਹੁਤ ਸੋਹਣੇ ਆਈਟਮ ਆ। ਦੇਖੋ ਕਿੱਡੇ ਸੋਹਣੇ ਆਰਟੀਕਲ ਹੈ। ਤੁਹਾਨੂੰ ਕਿਹਾ ਸੀ ਨਾ ਇੱਕ ਆਫਰ ਹੋਰ ਦਿਖਾਊਂਗਾ ਜੀ। ਚਿਕਨ ਦੇ ਪਲਾਜ਼ੋ ਵਾਲੇ ਆਰਟੀਕਲ ਆ ਚੁੱਕੇ ਆ। ਬਾਜ਼ਾਰ ਦੇ ਵਿੱਚ 900, 800, 1000 ਰੇਟ ਮਿਲ ਜਾਂਦਾ ਜੀ। ਆਪਾਂ ਦੇ ਦੇਣਾ 550 ਰੁਪਏ ਦਾ ਸੂਟ ਹੈ। ਬਹੁਤ ਬ੍ਰਾਂਡਡ ਸੂਟ ਹੈ, ਨਵੀਂ ਚੀਜ਼ ਹੈ। ਪ੍ਰਿੰਸੈਸ ਦੇ, ਸਰਪਲਕਸ ਦੇ ਕੁਆਲਿਟੀਆਂ, ਨਵੀਆਂ ਚੀਜ਼ਾਂ, ਸਾਰੇ ਬ੍ਰਾਂਡਡ ਆਰਟੀਕਲ ਤੁਹਾਨੂੰ ਮਿਲਣਗੇ ਡਿਸਕਾਊਂਟ ਦੇ ਵਿੱਚ। ਬਹੁਤ ਸੋਹਣੇ ਪ੍ਰਿੰਟ ਆ ਦੀਦੀ, ਨਵੀਆਂ ਚੀਜ਼ਾਂ ਆ। ਤੁਸੀਂ ਚੈੱਕ ਕਰੋ ਆਰਟੀਕਲ, ਆ ਸਾਰੇ ਆਰਟੀਕਲ ਡਿਸਕਾਊਂਟ ਚ ਆਏ ਹੋਏ ਆ। ਤੁਹਾਨੂੰ ਸੈਂਪਲ ਦਿਖਾ ਰਿਹਾ ਜੀ ਇਹ ਮੈਂ। ਆ ਰੈਕ ਚੈੱਕ ਕਰ ਲਓ, ਫੁੱਲ ਬਟਾ ਫੁੱਲ ਰੈਕ ਹੈ ਜੀ, ਪੂਰੇ ਭਰੇ ਹੋਏ ਨੇ, ਸਾਰੇ ਡਿਸਕਾਊਂਟ ਦੇ ਵਿੱਚ ਨੇ, ਵਿਦਆਊਟ ਦੁਪੱਟਾ। ਹੋਰ ਚੈੱਕ ਕਰ ਲਓ ਜੀ, ਕਿੱਡਾ ਸ਼ਾਨਦਾਰ ਹੈ ਨਵਾਂ ਆਰਟੀਕਲ, ਨਵੇਂ ਡਿਜ਼ਾਈਨ ਹੈ ਵੀਰੇ। 850 ਰੁਪਏ ਵੀਰੇ, ਬਹੁਤ ਸੋਹਣੀ ਚੀਜ਼ ਹੈ। ਰਾਮ ਟੈਕਸ ਦੇ ਬ੍ਰਾਂਡਡ ਸੂਟ ਆ, ਸਾਰੇ ਰੈਕ ਫੁੱਲ ਹੈ ਜੀ, ਸਾਰੇ ਰੈਕ ਫੁੱਲ ਹੈ। ਰਾਮ ਟੈਕਸ ਰਸੀਆ ਬ੍ਰਾਂਡਡ ਰਾਖੀ ਦੇ ਪੀਸ ਹੈ, ਗੰਗਾ ਦੇ ਪੀਸ ਹੈ। ਇਹ ਸਾਰੇ ਪੀਸ ਤੁਹਾਨੂੰ ਡਿਸਕਾਊਂਟ 'ਚ ਮਿਲਣੇ ਆ ਗੋਠੀ ਵਰਲਡ ਵਾਈਡ ਧੋਬੀ ਬਾਜ਼ਾਰ ਬਠਿੰਡਾ ਤੇ, ਜਿਨ੍ਹਾਂ ਦੇ ਡਿਸਕਾਊਂਟ ਚੱਲੀ ਜਾਂਦਾ, ਆਫਰਾਂ ਚੱਲੀ ਜਾਂਦੀਆਂ, ਰੱਖੜੀ ਦੀਆਂ ਸਪੈਸ਼ਲ ਆਫਰਾਂ, ਡਿਸਕਾਊਂਟ ਦੇ ਵਿੱਚ ਰੇਟ ਮਿਲੀ ਜਾਂਦੇ ਆ। ਇਹ ਸਾਰੇ ਤੁਹਾਡੇ ਵਾਸਤੇ ਲੱਗੇ ਹੋਏ ਆ। ਜੇ ਤੁਸੀਂ ਵੀ ਇਸ ਤਰ੍ਹਾਂ ਦੇ ਡਿਸਕਾਊਂਟ ਦੇ ਵਿੱਚ ਪੀਸ ਲੈਣੇ ਆ, ਇੱਕ ਵਾਰੀ ਗੋਠੀ ਵਰਲਡ ਵਾਈਡ ਧੋਬੀ ਬਾਜ਼ਾਰ ਬਠਿੰਡੇ ਜ਼ਰੂਰ ਆਓ। ਸਤਿ ਸ਼੍ਰੀ ਅਕਾਲ ਵੀਰੇ। ਟੈਕਸ ਦੇ ਆਰਟੀਕਲ ਆ ਚੁੱਕਾ ਆਪਣੇ ਕੋਲੇ, ਬ੍ਰਾਂਡਡ ਸੂਟ ਤੇ ਕੰਪਨੀ ਦੀਆਂ ਚੀਜ਼ਾਂ ਨਵੇਂ ਡਿਜ਼ਾਈਨਾਂ ਦੇ ਨਾਲ। ਰੱਖੜੀ ਦੀਆਂ ਸਪੈਸ਼ਲ ਆਫਰਾਂ ਦੇ ਵਿੱਚ ਤੁਹਾਨੂੰ ਆਰਟੀਕਲ ਦਿਖਾ ਰਿਹਾ ਰਾਮ ਟੈਕਸ ਦਾ ਜੀ। ਆਹ ਬਾਰਡਰ ਚੈੱਕ ਕਰ ਲਓ, ਕਿੱਡਾ ਸੋਹਣਾ, ਬਹੁਤ ਸੋਹਣਾ ਬਾਰਡਰ ਹੈ ਵੀਰੇ। ਮਲਟੀ ਪੈਚ ਧਾਗੇ ਦਾ ਕੰਮ ਹੈ, ਆਊਟਲਾਈਨਿੰਗ ਦਾ ਕੰਮ ਹੈ, ਕਰੋਸ਼ੀਏ ਲੈਸ ਦਾ ਕੰਮ ਹੈ, ਨਵੀਂ ਚੀਜ਼ ਹੈ। ਤੇ ਬੇਸ ਬਹੁਤ ਸੋਹਣਾ ਜੀ, ਪਿਓਰ ਕਾਟਨ ਦਾ ਨਵਾਂ ਬੇਸ ਲੱਗਿਆ, ਕੁਆਲਿਟੀ ਸੁਪੀਰੀਅਰ ਹੈ ਜੀ। ਨਵੀਂ ਚੀਜ਼ ਆ ਚੁੱਕੀ ਹੈ, ਡਿਸਕਾਊਂਟ ਦੇ ਰੇਟ ਆ ਚੁੱਕੇ ਹੈ। ਇਹ ਸਾਰੇ ਆਰਟੀਕਲ ਰਾਮ ਟੈਕਸ ਦੇ ਹੈ ਜੀ। ਤੇ ਕਲਰ ਚੈੱਕ ਕਰੋ ਜੀ, ਕਿੱਡੇ ਪਿਆਰੇ ਹੈ। ਆ ਪਹਿਲਾ ਕਲਰ ਤੁਸੀਂ ਖੁੱਲਿਆ ਹੋਇਆ ਦੇਖ ਲਿਆ ਵੀਰੇ, ਸੈਕਿੰਡ ਕਲਰ ਚੈੱਕ ਕਰੋ ਜੀ, ਆ ਥਰਡ ਕਲਰ ਚੈੱਕ ਕਰੋ ਜੀ, ਤੇ ਆ ਗਿਆ ਫੋਰਥ ਕਲਰ। ਚਾਰ ਕਲਰ ਦਾ ਸੈੱਟ ਹੈ ਜੀ, ਫੁੱਲ ਪਿਓਰ ਦੇ ਦੁਪੱਟੇ ਦੇ ਨਾਲ। ਕਸਟਮਰ ਦੀ ਡਿਮਾਂਡ ਦੇ ਨਾਲ ਫੁੱਲ ਪਿਓਰ ਦੇ ਦੁਪੱਟੇ ਦੇ ਨਾਲ ਸੂਟ ਆ ਚੁੱਕਿਆ ਆਪਣੇ ਕੋਲੇ। ਬਹੁਤ ਸੋਹਣਾ ਆਰਟੀਕਲ ਹੈ, ਪਿਓਰ ਦਾ ਦੁਪੱਟਾ ਜੀ। ਰੇਟ 2200 ਰੁਪਏ ਜੀ, ਬ੍ਰਾਂਡਡ ਸੂਟ ਹੈ ਰਾਮ ਟੈਕਸ ਦਾ। ਆ ਸਾਰੇ ਆਰਟੀਕਲ ਲੱਗੇ ਆ ਰਾਮ ਟੈਕਸ ਦੇ ਆਪਣੇ ਕੋਲੇ, ਸਾਰੇ ਆਰਟੀਕਲ ਰਾਮ ਟੈਕਸ ਦੇ ਜੀ। ਕੱਲਾ ਕੱਲਾ ਸੂਟ, ਡਿਜ਼ਾਈਨਰ ਸੂਟ, ਰੇਟ।
ਰਾਖੀ ਮਸਲੀਨ ਦੇ ਸੂਟ, ਆਊਟਲਾਈਨਿੰਗ ਦਾ ਕੰਮ ਹੈ ਬਾਰਡਰ ਦੇ ਉੱਪਰ। ਬਹੁਤ ਸੋਹਣੀ ਚੀਜ਼ ਆ ਚੁੱਕੀ ਹੈ, ਨਵੀਂ ਚੀਜ਼ ਆ ਚੁੱਕੀ ਹੈ। ਆਹ ਚੈੱਕ ਕਰ ਲਓ ਦੁਪੱਟਾ, ਆਹ ਚੈੱਕ ਕਰ ਲਓ ਦੁਪੱਟਾ ਜੀ। ਨਵੀਆਂ ਚੀਜ਼ਾਂ ਦੁਪੱਟੇ ਡਿਜ਼ਾਈਨਰ ਦੇ ਨਾਲ ਆ ਚੁੱਕਿਆ ਆਪਣੇ ਕੋਲੇ। ਮਸਲੀਨ ਦਾ ਸੂਟ, ਚਿਨੂਨ ਦੁਪੱਟਾ, ਨਵੀਂ ਚੀਜ਼ ਹੈ। ਇਹ ਵੀਰੇ ਸਰਪ੍ਰਾਈਜ਼ ਹੈ ਤੁਹਾਡੇ ਵਾਸਤੇ, ਸਰਪ੍ਰਾਈਜ਼ ਰੱਖਿਆ ਹੈ ਜੀ ਰੇਟਾਂ ਦਾ। ਆਹ ਸੂਟ ਦੇ ਰੇਟ ਦਾ ਸਰਪ੍ਰਾਈਜ਼ ਹੈ। 1500 ਤੋਂ ਲੈ ਕੇ 3000 ਦੀ ਰੇਂਜ ਦੇ ਵਿੱਚ ਤੁਹਾਨੂੰ ਇਹੋ ਜਿਹੇ ਸੂਟ ਦੇ ਦਾਂਗੇ ਵੀਰੇ। ਬਾਹਰ ਅੰਦਰ ਜਾਣਾ ਹੈ ਵੀਰੇ, ਪਾਰਟੀ ਅਟੈਂਡ ਕਰਨੀ ਹੈ ਵੀਰੇ, ਕੋਈ ਆਪਾਂ ਜਿੱਥੇ ਮਰਜ਼ੀ ਵੇਅਰ ਕਰ ਲਓ, ਛੋਟਾ ਮੋਟਾ ਫੰਕਸ਼ਨ ਅਟੈਂਡ ਕਰਨਾ ਹੈ, ਹਰ ਇੱਕ ਤਰ੍ਹਾਂ ਦੀ ਚੀਜ਼ ਤੇ ਯੂਜ਼ ਹੋਣਗੇ। ਬ੍ਰਾਂਡਡ ਚੀਜ਼ ਹੈ, ਲਾਈਨਿੰਗ ਲਾ ਕੇ ਬਣੂਗਾ, ਸਟਾਈਲ ਬਹੁਤ ਸੋਹਣਾ ਆ ਚੁੱਕਿਆ ਹੈ। Muslin to muslin, muslin to ਚਿਨੂਨ ਦਾ ਦੁਪੱਟਾ, ਹਾਈਲਾਈਟ ਕੀਤਾ ਹੋਇਆ ਪੀਸ ਆ। ਸਾਰੇ ਬ੍ਰਾਂਡਡ ਚੀਜ਼ਾਂ, ਮੋਹਰਾਂ ਲੱਗੀਆਂ ਹੋਈਆਂ ਵੀਰੇ ਸੂਟ ਤੇ ਪਲੱਸ ਦੁਪੱਟੇ ਤੇ। ਇਹ ਸਾਰੇ ਆਰਟੀਕਲ, ਸਾਰੇ ਡਿਜ਼ਾਈਨ ਆਪਣੇ ਕੋਲੇ ਅਵੇਲੇਬਲ ਹੈ ਜੀ। ਡਿਜ਼ਾਈਨ ਮਿਲਣਗੇ ਗੋਠੀ ਵਰਲਡ ਵਾਈਡ ਦੇ। ਨਵੀਆਂ ਚੀਜ਼ਾਂ, ਮਸਲੀਨ ਦਾ ਸੂਟ ਡਿਸਕਾਊਂਟ ਦੇ ਵਿੱਚ ਆ ਚੁੱਕਿਆ ਜੀ। ਰੇਟ ਸਰਪ੍ਰਾਈਜ਼ ਹੈ ਜੀ, ਬਹੁਤ ਘੱਟ ਰੇਟ ਦੇ ਵਿੱਚ ਆ ਚੁੱਕਿਆ ਆਪਣੇ ਕੋਲੇ ਰਾਖੀ ਦੇ ਸੂਟ। ਜਿਹੜੇ ਬਾਜ਼ਾਰ ਦੇ ਵਿੱਚ 5500 ਰੁਪਏ ਤੋਂ ਸਟਾਰਟ ਹੁੰਦਾ ਹੈ, ਆਪਾਂ 3000 ਦੀ ਰੇਂਜ 'ਚ ਦੇ ਦੇਣਾ ਹੈ। ਜਿਹੜੇ ਬਾਜ਼ਾਰ ਦੇ ਵਿੱਚ 4500, 5000 ਦਾ ਮਿਲਦਾ ਹੈ, ਆਪਾਂ 1700 ਤੋਂ ਸ਼ੁਰੂ ਕਰਕੇ 3000, 3200 ਰੁਪਏ ਰੇਂਜ ਦੇ ਵਿੱਚ ਸਿਰੇ ਤੋਂ ਸਿਰਾ ਸੂਟ ਮਸਲੀਨ ਦੇ ਦੁਪੱਟੇ ਦੇ ਨਾਲ। ਆਹ ਦੇਖੋ ਜੀ, ਚਿਨੂਨ ਦਾ ਦੁਪੱਟਾ ਸੂਟ ਦਾ, ਚਿਨੂਨ ਦਾ ਦੁਪੱਟਾ, ਜ਼ੀਰੋ ਸਿੱਪੀ ਦਾ ਕੰਮ ਹੈ ਜੀ, ਸਾਰਾ ਸਾਰਾ ਜ਼ੀਰੋ ਸਿੱਪੀ ਦਾ ਕੰਮ ਹੈ। ਆਹ ਚੈੱਕ ਕਰ ਲਓ ਜੀ, ਦੁਪੱਟਾ ਕਿੱਡਾ ਸ਼ਾਨਦਾਰ ਹੈ। ਇਸ ਤਰ੍ਹਾਂ ਦੇ ਡਿਜ਼ਾਈਨਰ ਸੂਟ ਮਿਲਣਗੇ ਤੁਹਾਨੂੰ।